ਸਤਿ ਸ਼੍ਰੀ ਅਕਾਲ ਜੀ। ਗਾਜਰਾਂ ਦਾ ਸੀਜ਼ਨ ਆ ਗਿਆ ਹੈ, ਬਹੁਤ ਹੀ ਲਾਲ ਲਾਲ ਗਾਜਰਾਂ ਆ ਚੁੱਕੀਆਂ ਹਨ। ਅੱਜ ਆਪਾਂ ਬਣਾਵਾਂਗੇ ਗਾਜਰ ਪਾਕ ਬਰਫੀ, ਜੋ ਆਪਾਂ ਇੱਕ ਚਮਚ ਘਿਓ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗੀ, ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਇੱਥੇ ਆਪਾਂ ਗਾਜਰਾਂ ਲਈਆਂ ਹਨ, ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਵੀ ਬਣਾਉਣਾ ਚਾਹੋ ਉਸੇ ਹਿਸਾਬ ਨਾਲ ਗਾਜਰਾਂ ਲੈ ਸਕਦੇ ਹੋ। ਮੈਂ ਇੱਥੇ 10 ਤੋਂ 12 ਗਾਜਰਾਂ ਲਈਆਂ ਹਨ, ਉਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਛਿੱਲ ਕੇ ਸੁਕਾ ਲਿਆ ਹੈ। ਹੁਣ ਇਸ ਨੂੰ ਮੈਂ ਇਸ ਤਰ੍ਹਾਂ ਚੌਪਰ ਦੇ ਵਿੱਚ ਹੀ ਚੌਪ ਕਰ ਲਵਾਂਗੀ। ਤੁਸੀਂ ਚਾਹੋ ਤਾਂ ਕੱਦੂਕਸ਼ ਵੀ ਇਹਨਾਂ ਨੂੰ ਕਰ ਸਕਦੇ ਹੋ, ਪਰ ਚੌਪਰ ਦੇ ਵਿੱਚ ਵੀ ਈਜ਼ੀ ਤੌਰ ਤੇ ਹੀ ਇਹ ਹੋ ਜਾਂਦੀਆਂ ਹਨ ਚੌਪ। ਇਸ ਤਰ੍ਹਾਂ ਆਪਾਂ ਸਾਰੀਆਂ ਗਾਜਰਾਂ ਨੂੰ ਚੌਪ ਕਰ ਲੈਣਾ ਹੈ। ਇਹ ਦੇਖੋ, ਬਿਲਕੁਲ ਬਰੀਕ ਬਰੀਕ ਬਹੁਤ ਵਧੀਆ ਚੌਪ ਹੋ ਚੁੱਕੀਆਂ ਹਨ ਆਪਣੀਆਂ ਗਾਜਰਾਂ। ਇੱਥੇ ਆਪਾਂ ਸਾਰੀਆਂ ਗਾਜਰਾਂ ਚੌਪ ਕਰ ਲਈਆਂ ਹਨ। ਹੁਣ ਆਪਾਂ ਗੈਸ ਤੇ ਕੜਾਈ ਰੱਖਾਂਗੇ ਤੇ ਇਸ ਦੇ ਵਿੱਚ ਆਪਾਂ ਜਸਟ ਇੱਕ ਚਮਚ ਹੀ ਦੇਸੀ ਘਿਓ ਦਾ ਐਡ ਕਰਾਂਗੇ। ਤੇ ਹੁਣ ਇਸ ਦੇ ਵਿੱਚ ਆਪਾਂ ਚੌਪ ਕੀਤੀਆਂ ਹੋਈਆਂ ਗਾਜਰਾਂ ਨੂੰ ਐਡ ਕਰ ਲਵਾਂਗੇ। ਇਹ ਗਾਜਰ ਪਾਕ ਬਰਫੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ, ਮੇਰੇ ਘਰ ਦੇ ਵਿੱਚ ਬਹੁਤ ਜ਼ਿਆਦਾ ਪਸੰਦ ਕਰਦੇ ਹਨ ਸਾਰੇ। ਮੈਂ ਹਰ ਸਰਦੀਆਂ ਜਦੋਂ ਆਉਂਦੀਆਂ ਹਨ ਗਾਜਰਾਂ ਫਰੈਸ਼ ਲਾਲ ਰੰਗ ਦੀਆਂ, ਤਾਂ ਇਹ ਮੈਂ ਜ਼ਰੂਰ ਬਣਾ ਕੇ ਤਿਆਰ ਕਰਦੀ ਹਾਂ। ਬੱਚਿਆਂ ਨੂੰ ਵੀ ਬਹੁਤ ਪਸੰਦ ਆਉਂਦੀ ਹੈ। ਹੁਣ ਇਹਨਾਂ ਗਾਜਰਾਂ ਨੂੰ ਆਪਾਂ 2 ਤੋਂ 3 ਮਿੰਟ ਲਈ ਪਕਾਵਾਂਗੇ। ਇਹਨਾਂ ਨੂੰ ਲਗਾਤਾਰ ਹਿਲਾਉਂਦੇ ਹੋਏ ਆਪਾਂ ਪਕਾਉਣਾ ਹੈ। ਇਹ ਦੇਖੋ, ਇੱਥੇ ਥੋੜ੍ਹੀਆਂ ਜਿਹੀਆਂ ਗਾਜਰਾਂ ਜਿਹੜੀਆਂ ਆਪਣੀਆਂ ਉਹ ਸੌਫਟ ਹੋ ਚੁੱਕੀਆਂ ਹਨ। ਹੁਣ ਇਸ ਸਟੇਜ ਦੇ ਉੱਪਰ ਆਪਾਂ ਇਸ ਦੇ ਵਿੱਚ ਖੰਡ ਐਡ ਕਰ ਲਵਾਂਗੇ। ਮਿੱਠਾ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਵੱਧ ਘੱਟ ਐਡ ਕਰ ਸਕਦੇ ਹੋ। ਮੈਂ ਇੱਥੇ ਅੱਧਾ ਕੱਪ ਖੰਡ ਦਾ ਐਡ ਕੀਤਾ ਹੈ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਪਕਾਈ ਜਾਵਾਂਗੇ ਤਾਂ ਇਹਨਾਂ ਦੇ ਵਿੱਚ ਮਿਠਾਸ ਆ ਜਾਵੇਗੀ। ਗਾਜਰਾਂ ਵੀ ਕਾਫੀ ਜ਼ਿਆਦਾ ਮਿੱਠੀਆਂ ਸਨ ਤੇ ਮੈਂ ਥੋੜ੍ਹੀ ਹੀ ਖੰਡ ਐਡ ਕੀਤੀ ਹੈ। ਬਾਕੀ ਤੁਸੀਂ ਜੇ ਜ਼ਿਆਦਾ ਮਿੱਠਾ ਪਸੰਦ ਕਰਦੇ ਹੋ ਤਾਂ ਤੁਸੀਂ ਜ਼ਿਆਦਾ ਖੰਡ ਐਡ ਕਰ ਸਕਦੇ ਹੋ। ਫਿਰ ਇਸ ਨੂੰ ਆਪਾਂ ਚੰਗੀ ਤਰ੍ਹਾਂ ਇੱਕ ਵਾਰੀ ਮਿਕਸ ਕਰ ਲਵਾਂਗੇ ਤੇ ਹੁਣ ਇਸ ਨੂੰ ਆਪਾਂ ਕਵਰ ਕਰਕੇ ਪੱਕਣ ਦੇਵਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਸੌਫਟ ਨਹੀਂ ਹੋ ਜਾਂਦੀਆਂ। ਇਹਨਾਂ ਨੂੰ ਮੈਂ 5 ਤੋਂ 7 ਮਿੰਟ ਲਈ ਪੱਕਣ ਦਿੱਤਾ ਸੀ ਤੇ ਦੇਖੋ, ਤੁਸੀਂ ਦੇਖ ਸਕਦੇ ਹੋ ਹੁਣ ਗਾਜਰਾਂ ਦਾ ਕਲਰ ਵੀ ਬਹੁਤ ਵਧੀਆ ਚੇਂਜ ਹੋ ਚੁੱਕਾ ਹੈ ਤੇ ਇਹ ਗਾਜਰਾਂ ਕਾਫੀ ਜ਼ਿਆਦਾ ਸੌਫਟ ਹੋ ਚੁੱਕੀਆਂ ਹਨ। ਇੱਕ ਵਾਰੀ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਹਿਲਾ ਲਵਾਂਗੇ ਤੇ ਹੁਣ ਇਸ ਸਟੇਜ ਦੇ ਉੱਪਰ ਆਪਾਂ ਇਸ ਦੇ ਵਿੱਚ ਪਾਵਾਂਗੇ ਦੁੱਧ। ਦੁੱਧ ਵੀ ਇਸ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਯੂਜ਼ ਨਹੀਂ ਕਰਨਾ, ਜਸਟ ਇਸ ਦੇ ਵਿੱਚ ਮੈਂ 1 ਕੱਪ ਦੁੱਧ ਦਾ ਹੀ ਯੂਜ਼ ਕੀਤਾ ਸੀ। ਤੁਸੀਂ ਦੁੱਧ ਕੋਈ ਵੀ ਲੈ ਸਕਦੇ ਹੋ, ਮੱਝ ਦਾ ਲੈ ਲਓ, ਗਾਂ ਦਾ ਲੈ ਲਓ, ਤੁਸੀਂ ਕੋਈ ਵੀ ਦੁੱਧ ਐਡ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਪਕਾਵਾਂਗੇ।
ਇਹ ਦੇਖੋ, ਹੌਲੀ ਹੌਲੀ ਜਿਸ ਤਰ੍ਹਾਂ ਇਹ ਪੱਕੀ ਜਾਵੇਗਾ, ਇਸ ਦਾ ਦੁੱਧ ਹੌਲੀ ਹੌਲੀ ਸੁੱਕਦਾ ਜਾਵੇਗਾ ਤੇ ਰਿਡਿਊਸ ਹੁੰਦਾ ਜਾਵੇਗਾ। ਇਸ ਨੂੰ ਆਪਾਂ ਥੋੜ੍ਹਾ ਜਿਹਾ ਲੋ ਫਲੇਮ ਦੇ ਉੱਪਰ ਰੱਖ ਕੇ ਪੱਕਣ ਦੇਵਾਂਗੇ। ਵਿੱਚੋਂ ਵਿੱਚੋਂ ਇਸ ਨੂੰ ਹਿਲਾਈ ਵੀ ਜਾਣਾ ਹੈ। ਇਹ ਦੇਖੋ, ਇੱਥੇ ਤੁਸੀਂ ਦੇਖ ਸਕਦੇ ਹੋ ਆਪਣਾ ਦੁੱਧ ਕਾਫੀ ਜ਼ਿਆਦਾ ਸੁੱਕ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਅੱਧਾ ਕੱਪ ਡੈਸੀਕੇਟਡ ਕੋਕੋਨਟ, ਜਿਸ ਨੂੰ ਆਪਾਂ ਨਾਰੀਅਲ ਦਾ ਬਰਾਦਾ ਕਹਿੰਦੇ ਹਾਂ, ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਇਸ ਦੇ ਟੇਸਟ ਨੂੰ ਹੋਰ ਜ਼ਿਆਦਾ ਵਧੀਆ ਬਣਾਉਣ ਦੇ ਲਈ, ਖੋਏ ਵਰਗਾ ਟੇਸਟ ਲੈਣ ਦੇ ਲਈ ਇਸ ਦੇ ਵਿੱਚ ਆਪਾਂ ਅੱਧਾ ਕੱਪ ਹੀ ਮਿਲਕ ਪਾਊਡਰ ਦਾ ਐਡ ਕਰ ਦੇਵਾਂਗੇ। ਇਹ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਮਿਲ ਜਾਂਦਾ ਹੈ। ਤੁਸੀਂ ਕੋਈ ਵੀ ਮਿਲਕ ਪਾਊਡਰ ਐਡ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਹੁਣ ਲਗਾਤਾਰ ਹਿਲਾਉਂਦੇ ਹੋਏ ਇਸ ਨੂੰ ਆਪਾਂ ਪਕਾਉਣਾ ਹੈ ਜਦੋਂ ਤੱਕ ਇਹ ਕੜਾਈ ਨੂੰ ਛੱਡ ਨਹੀਂ ਦਿੰਦਾ। ਜਿਸ ਤਰ੍ਹਾਂ ਇਹ ਪੱਕੀ ਜਾਵੇਗਾ, ਇਸ ਦਾ ਕਲਰ ਵੀ ਬਹੁਤ ਜ਼ਿਆਦਾ ਵਧੀਆ ਆਵੇਗਾ। ਇਹ ਦੇਖੋ, ਇੱਥੇ ਆਪਣਾ ਕਾਫੀ ਜ਼ਿਆਦਾ ਜਿਹੜਾ ਇਸ ਦੇ ਵਿੱਚ ਦੁੱਧ ਸੀ ਉਹ ਰਿਡਿਊਸ ਹੋ ਚੁੱਕਾ ਹੈ ਤੇ ਹੁਣ ਇਸ ਦੇ ਵਿੱਚ ਆਪਾਂ ਕੁਛ ਕੱਟੇ ਹੋਏ ਡਰਾਈ ਫਰੂਟ ਐਡ ਕਰ ਦੇਵਾਂਗੇ। ਇੱਥੇ ਮੈਂ ਬਦਾਮ, ਕਾਜੂ ਤੇ ਥੋੜ੍ਹੇ ਜਿਹੇ ਪਿਸਤਾ ਲਏ ਹਨ ਤੇ ਉਹਨਾਂ ਨੂੰ ਇਸ ਦੇ ਵਿੱਚ ਐਡ ਕਰ ਲਿਆ ਹੈ। ਥੋੜ੍ਹਾ ਜਿਹਾ ਫਲੇਵਰ ਦੇ ਵਾਸਤੇ ਆਪਾਂ ਇਲਾਇਚੀ ਪਾਊਡਰ ਐਡ ਕਰਾਂਗੇ ਤੇ ਇਸ ਨੂੰ ਆਪਾਂ ਮਿਕਸ ਕਰਾਂਗੇ। ਇਸ ਨੂੰ ਬਣਾਉਣ ਦੇ ਲਈ ਤਕਰੀਬਨ 15 ਤੋਂ 20 ਮਿੰਟ ਲੱਗ ਗਏ ਸਨ, ਪਰ ਬਹੁਤ ਜ਼ਿਆਦਾ ਟੇਸਟੀ ਬਰਫੀ ਬਣ ਕੇ ਤਿਆਰ ਹੋਈ ਸੀ। ਹੁਣ ਇੱਥੇ ਤੁਸੀਂ ਦੇਖੋ, ਆਪਣਾ ਜਿਹੜਾ ਬਰਫੀ ਹੈ ਉਸ ਦਾ ਮਿਕਸਚਰ ਤਕਰੀਬਨ ਤਿਆਰ ਹੋ ਚੁੱਕਾ ਹੈ। ਇਸ ਦੇ ਵਿੱਚ ਥੋੜ੍ਹਾ ਜਿਹਾ ਹੀ ਮੋਇਸਚਰ ਰਹਿ ਗਿਆ ਹੈ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਸੁਕਾਉਣਾ ਹੈ। ਜਦੋਂ ਆਪਾਂ ਬਰਫੀ ਜਮਾਉਣੀ ਹੋਵੇ ਤਾਂ ਇਸ ਦੇ ਮੋਇਸਚਰ ਨੂੰ ਸੁਕਾਉਣਾ ਬਹੁਤ ਜ਼ਰੂਰੀ ਹੈ। ਜੇਕਰ ਚੰਗੀ ਤਰ੍ਹਾਂ ਵਿੱਚੋਂ ਮੋਇਸਚਰ ਸੁੱਕੇਗਾ ਤਾਂ ਹੀ ਆਪਣੀ ਬਰਫੀ ਦੇ ਪੀਸ ਵਧੀਆ ਬਣ ਕੇ ਤਿਆਰ ਹੋਣਗੇ। ਇਸ ਨੂੰ ਹੁਣ ਲਗਾਤਾਰ ਹਿਲਾਉਂਦੇ ਹੋਏ ਆਪਾਂ ਪਕਾਵਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਕੜਾਈ ਛੱਡ ਨਹੀਂ ਦਿੰਦੀ ਤੇ ਇਸ ਦੇ ਵਿੱਚੋਂ ਜਿਹੜਾ ਮੋਇਸਚਰ ਹੈ, ਦੁੱਧ ਦਾ ਵਿੱਚ ਥੋੜ੍ਹਾ ਵੀ ਮੋਇਸਚਰ ਹੁੰਦਾ ਹੈ, ਉਹ ਵੀ ਖਤਮ ਹੋ ਜਾਵੇਗਾ। ਇੱਥੇ ਤੁਸੀਂ ਦੇਖ ਸਕਦੇ ਹੋ, ਅਜੇ ਥੋੜ੍ਹਾ ਜਿਹਾ ਇਸ ਦੇ ਵਿੱਚ ਆਪਾਂ ਨੂੰ ਪਾਣੀ ਜਿਹਾ ਲੱਗ ਰਿਹਾ ਹੈ। ਹੋਰ ਇਸ ਨੂੰ ਆਪਾਂ 4 ਤੋਂ 5 ਮਿੰਟ ਲਈ ਪਕਾ ਲਵਾਂਗੇ। ਤੁਸੀਂ ਇੱਥੇ ਫਲੇਮ ਹਾਈ ਵੀ ਕਰ ਸਕਦੇ ਹੋ, ਕਿਉਂਕਿ ਲਗਾਤਾਰ ਹਿਲਾਉਂਦੇ ਹੋਏ ਆਪਾਂ ਇਸ ਨੂੰ ਪਕਾਉਣਾ ਹੈ। ਇੱਥੇ ਦੇਖੋ, ਹੁਣ ਪਰਫੈਕਟ ਆਪਣੀ ਬਰਫੀ ਜੰਮਣ ਦੇ ਯੋਗ ਬਣ ਚੁੱਕੀ ਹੈ। ਇਸ ਦੇ ਵਿੱਚੋਂ ਸਾਰਾ ਮੋਇਸਚਰ ਖਤਮ ਹੋ ਚੁੱਕਾ ਹੈ। ਗੈਸ ਦਾ ਫਲੇਮ ਆਪਾਂ ਹੁਣ ਇੱਥੇ ਬੰਦ ਕਰ ਦੇਵਾਂਗੇ ਤੇ ਹੁਣ ਆਪਾਂ ਥਾਲੀ ਨੂੰ ਗਰੀਸ ਕਰ ਲਵਾਂਗੇ। ਤੁਸੀਂ ਟਰੇ ਹੋਵੇ ਤਾਂ ਟਰੇ ਨੂੰ ਗਰੀਸ ਕਰ ਸਕਦੇ ਹੋ। ਮੈਂ ਇੱਥੇ ਘਿਓ ਦੇ ਨਾਲ ਗਰੀਸ ਕਰ ਰਹੀ ਹਾਂ ਤੇ ਇਸ ਨੂੰ ਆਪਾਂ ਗਰਮ-ਗਰਮ ਹੀ ਇਸ ਦੇ ਵਿੱਚ ਐਡ ਕਰ ਲਵਾਂਗੇ ਤੇ ਹੁਣ ਆਪਾਂ ਇਸ ਨੂੰ ਸੈੱਟ ਕਰ ਲਵਾਂਗੇ ਚੰਗੀ ਤਰ੍ਹਾਂ। ਇਸ ਤਰ੍ਹਾਂ ਪ੍ਰੈਸ ਕਰਦੇ ਹੋਏ ਆਪਾਂ ਇਸ ਨੂੰ ਸੈੱਟ ਕਰ ਲੈਣਾ ਹੈ।
ਚੰਗੀ ਤਰ੍ਹਾਂ ਸੈੱਟ ਕਰਨ ਤੋਂ ਮਗਰੋਂ ਇਸ ਨੂੰ ਮੈਂ ਅੱਧੇ ਘੰਟੇ ਲਈ ਇੱਥੇ ਰੂਮ ਟੈਂਪਰੇਚਰ ਦੇ ਵਿੱਚ ਹੀ ਰਹਿਣ ਦਿੱਤਾ ਸੀ, ਤਾਂ ਕਿ ਚੰਗੀ ਤਰ੍ਹਾਂ ਥੋੜ੍ਹੀ ਜਿਹੀ ਸੈੱਟ ਹੋ ਜਾਵੇ। ਫਿਰ ਇਸ ਨੂੰ ਆਪਾਂ ਥੋੜ੍ਹੀ ਜਿਹੀ ਗਾਰਨਿਸ਼ ਕਰਾਂਗੇ ਤੇ ਇਸ ਦੇ ਪੀਸ ਕੱਟਾਂਗੇ। ਤੁਸੀਂ ਦੇਖੋ ਕਿੰਨੀ ਪਰਫੈਕਟ ਆਪਣੀ ਬਰਫੀ ਬਣ ਕੇ ਤਿਆਰ ਹੋਵੇਗੀ। ਇੱਥੇ ਆਪਾਂ ਸਿਲਵਰ ਪੇਪਰ ਲਗਾ ਲਿਆ ਹੈ ਉੱਪਰ, ਜਿਸ ਦੇ ਨਾਲ ਇਸ ਦੀ ਲੁੱਕ ਜ਼ਿਆਦਾ ਵਧੀਆ ਆਵੇਗੀ ਤੇ ਬਿਲਕੁਲ ਬਾਜ਼ਾਰ ਵਰਗੀ ਲੱਗੇਗੀ। ਸਿਲਵਰ ਪੇਪਰ ਥੋੜ੍ਹਾ ਜਿਹਾ ਧਿਆਨ ਨਾਲ ਲਾਉਣਾ ਪੈਂਦਾ ਹੈ। ਇੱਥੇ ਥੋੜ੍ਹਾ ਜਿਹਾ ਮੇਰੇ ਕੋਲੋਂ ਹੱਥ ਦੇ ਖਿਸਕ ਗਿਆ ਸੀ, ਇਹ ਬਹੁਤ ਹੀ ਜਲਦੀ ਖਿੱਲਰ ਜਾਂਦਾ ਹੈ। ਹੁਣ ਇਸ ਨੂੰ ਗਾਰਨਿਸ਼ ਕਰਨ ਦੇ ਲਈ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟ ਕੱਟੇ ਹੋਏ ਐਡ ਕਰ ਦੇਵਾਂਗੇ। ਇੱਥੇ ਮੈਂ ਬਦਾਮ ਤੇ ਪਿਸਤਾ ਐਡ ਕਰ ਲਏ ਹਨ ਤੇ ਦੇਖੋ ਕਿੰਨੀ ਜ਼ਿਆਦਾ ਵਧੀਆ ਆਪਣੀ ਬਰਫੀ ਬਣ ਕੇ ਤਿਆਰ ਹੋਈ ਹੈ। ਹੁਣ ਆਪਾਂ ਇਸ ਦੇ ਪੀਸ ਕੱਟ ਕਰ ਲਵਾਂਗੇ ਤੇ ਤੁਸੀਂ ਦੇਖਿਓ ਕਿੰਨਾ ਜ਼ਿਆਦਾ ਵਧੀਆ ਲੱਗ ਰਹੀ ਹੈ। ਇੱਕ ਵਾਰੀ ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ। ਇੱਕ ਵਾਰੀ ਟਰਾਈ ਕਰ ਲਈ ਤਾਂ ਤੁਸੀਂ ਵਾਰ-ਵਾਰ ਇਸ ਨੂੰ ਬਣਾ ਕੇ ਖਾਓਗੇ। ਤੁਹਾਡੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਵੇਗੀ ਤੇ ਸਾਰੇ ਵੱਡਿਆਂ ਨੂੰ ਵੀ ਬਹੁਤ ਪਸੰਦ ਆਵੇਗੀ। ਮੈਨੂੰ ਵੀ ਇਹ ਬਹੁਤ ਜ਼ਿਆਦਾ ਵਧੀਆ ਲੱਗੀ ਸੀ। ਲਓ ਜੀ, ਦੇਖੋ ਕਿੰਨੇ ਜ਼ਿਆਦਾ ਵਧੀਆ ਆਪਣੇ ਪੀਸ ਬਣ ਕੇ ਤਿਆਰ ਹੋ ਚੁੱਕੇ ਹਨ ਤੇ ਬਿਲਕੁਲ ਵੀ ਇਹ ਥਾਲੀ ਦੇ ਨਾਲ ਨਹੀਂ ਚਿਪਕੇਗੀ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਈਜ਼ੀ ਤਰੀਕੇ ਦੇ ਨਾਲ ਆਪਾਂ ਇਸ ਦੇ ਪੀਸ ਚੱਕ ਲਵਾਂਗੇ। ਇਹ ਦੇਖੋ, ਬਿਲਕੁਲ ਵੀ ਥਾਲੀ ਦੇ ਨਾਲ ਚਿਪਕੀ ਨਹੀਂ ਹੈ। ਪਰਫੈਕਟ ਆਪਣੀ ਗਾਜਰ ਪਾਕ ਬਰਫੀ ਬਣ ਕੇ ਤਿਆਰ ਹੋ ਚੁੱਕੀ ਹੈ। ਮੇਰੀ ਇੱਕ ਰਿਕੁਐਸਟ ਹੈ, ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਤੁਸੀਂ ਵੀ ਬਣਾਇਓ, ਖਾਇਓ, ਇੰਜੋਏ ਕਰਿਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।